ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ YouTube channel POSU-NAMA। POSU-NAMA ਯਾਨੀ ਕਿ power of social unity. POSU-NAMA YouTube channel the team ਬਾਰਨ ਵਿਖੇ ਪਹੁੰਚੀ ਹੈ ਔਰ ਅਸੀਂ ਇੱਕ ਅਜਿਹੇ ਪਵਿੱਤਰ ਸਥਾਨ ਤੇ ਪਹੁੰਚੇ ਹਾਂ ਜਿਸ ਦੀ ਪੂਰੀ ਦੁਨੀਆ ਦੇ ਵਿੱਚ ਜਿਹੜੀ ਅੱਜ ਚਰਚਾ ਜਿਹੜੀ ਹੈ ਉਹ ਹੁੰਦੀ ਨਜ਼ਰ ਆ ਰਹੀ ਹੈ, ਸ਼ਹੀਦ ਬਾਬਾ ਜੈ ਸਿੰਘ ਖਲਕਟ। ਅੱਛਾ, ਇਹਨਾਂ ਸ਼ਹੀਦਾਂ ਦੀ ਬਦੌਲਤ, ਇਹਨਾਂ ਦੀ ਕਿਰਪਾ ਦੇ ਸਦਕਾ ਬਾਰਨ ਪਿੰਡ ਦੇ ਵਿੱਚ ਇੱਕ ਲੈਬੋਰਟਰੀ ਖੁੱਲ ਰਹੀ ਹੈ, ਜਿਸ ਲੈਬੋਰਟਰੀ ਦੇ ਵਿੱਚ ਬੜੇ ਮਤਲਬ ਸਸਤੇ ਜਿਹੜੇ ਹੈ ਉਹ ਟੈਸਟ ਹੋਇਆ ਕਰਨਗੇ। ਔਰ ਕੀ ਇਹ ਉਪਰਾਲਾ ਜਿਹੜਾ ਕੀਤਾ ਗਿਆ ਹੈ, ਇਹ ਵਧੀਆ ਉਪਰਾਲਾ ਹੈ?
ਚਲੋ ਜੀ, ਇਹ ਤਾਂ ਚੰਗੀ ਗੱਲ ਹੈ ਜੇ ਪਿੰਡ ਵਿੱਚ ਡਿਸਪੈਂਸਰੀ ਖੁੱਲ੍ਹ ਜੇ, ਚੰਗੀ ਗੱਲ ਇਹੋ ਜਿਹੀ ਗੱਲ ਨਹੀਂ।
ਜੀ ਜੀ,
ਗਰੀਬ ਬੰਦਾ ਬਾਹਰ ਨਹੀਂ ਸਕਦਾ, ਉਰੇ ਰਾਤ ਬਰਾਤ ਉਰੇ ਕੰਮ ਕਰਾ ਸਕਦਾ, ਲਵੇ ਹੁੰਦੀ ਆ। ਇਹ ਚੰਗੀ ਗੱਲ ਹੈ ਜੇ ਕਰ ਦੇਣ।
ਬਿਲਕੁਲ ਬਿਲਕੁਲ। ਔਰ ਆਲੇ ਦੁਆਲੇ ਦੇ ਪੱਚੀ ਤੋਂ ਤੀਹ ਪਿੰਡਾਂ ਨੂੰ ਇਸ ਲੈਬੋਰਟਰੀ ਦਾ ਫਾਇਦਾ ਹੋਏਗਾ। ਬਿਨਾਂ ਕਿਸੇ ਜਾਤ ਪਾਤ ਭੇਦ ਭਾਵ ਦੇ, ਊਚ ਨੀਚ ਦੇ ਤੁਸੀਂ ਆਪਣੇ ਟੈਸਟ ਜਿਹੜੇ ਕਰਵਾ ਸਕਦੇ ਹੋ।
ਇਹ ਤਾਂ ਜੀ ਚੰਗੀ ਗੱਲ ਆ ਜੇ ਕਰ ਦੇਣ, ਇਹ ਗਰੀਬਾਂ ਵਾਸਤੇ ਬਹੁਤ ਫਾਇਦੇਮੰਦ ਗੱਲ ਆ।
ਜੀ ਬਿਲਕੁਲ, ਭਾਵੇਂ ਉਹ ਗਰੀਬ ਹੈ ਭਾਵੇਂ ਅਮੀਰ ਹੈ, ਸਾਰਿਆਂ ਵਾਸਤੇ ਹੀ ਹੈ ਸਰ।
ਹਾਂਜੀ, ਇਹ ਚੰਗੀ ਗੱਲ ਆ, ਇਹੋ ਜਿਹੀ ਗੱਲ ਨਹੀਂ ਹੈ।
ਪ੍ਰਧਾਨ ਜੀ, ਜਿਹੜਾ ਸੌ ਰੁਪਏ ਦਾ ਟੈਸਟ ਹੈ ਉਹ ਦਸ ਰੁਪਏ 'ਚ ਹੋਏਗਾ, ਜਿਹੜਾ ਦੋ ਸੌ ਦਾ ਟੈਸਟ ਹੈ ਉਹ ਵੀਹ 'ਚ, ਜਿਹੜਾ ਚਾਰ ਹਜ਼ਾਰ ਦਾ ਟੈਸਟ ਹੈ ਉਹ ਚਾਰ ਸੌ ਵਿੱਚ ਹੋਏਗਾ ਸਰ।
ਵਾਹ ਜੀ, ਬਹੁਤ ਧੰਨਵਾਦ ਕਰਦੇ ਹਾਂ ਅਸੀਂ ਜੀ, ਜੇ ਉਹਨਾਂ ਦਾ ਸੱਚੇ ਪਾਤਸ਼ਾਹ ਕਿਰਪਾ ਕਰ ਦੇਣ, ਇੱਥੇ ਡਿਸਪੈਂਸਰੀ ਬਣ ਜਾਵੇ ਤਾਂ ਸਾਨੂੰ ਬਹੁਤ ਸੁੱਖ ਹੋ ਸਕਦਾ।
ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ। ਮੇਰੇ ਨਾਲ ਪ੍ਰਧਾਨ ਸਾਹਿਬ ਜੁੜੇ ਨੇ ਜੋ ਇਸ ਸਮੇਂ ਗੁਰੂ ਘਰ ਦੇ ਵਿੱਚ ਸੇਵਾਦਾਰ ਦੇ ਤੌਰ ਤੇ, ਪ੍ਰਧਾਨ ਪ੍ਰਧਾਨਗੀਆਂ ਤਾਂ ਇਹਦਾ ਮਾਲਕ ਦੇ ਸਾਰੀਆਂ ਬਖਸ਼ੀਆਂ ਹੋਈਆਂ, ਲੇਕਿਨ ਸੇਵਾ ਦੇ ਤੌਰ ਤੇ। ਖਾਲਸਾ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਬੇਡਕਰ ਊਰਜਾ ਭਵਨ ਦੇ ਵਿੱਚ ਇੱਕ ਲੈਬੋਰਟਰੀ ਖੁੱਲ ਰਹੀ ਹੈ ਸਰਬੱਤ ਦਾ ਭਲਾ ਟਰਸਟ ਵੱਲੋਂ। ਡਾਕਟਰ ਐਸ ਪੀ ਸਿੰਘ ਓਬਰਾਏ ਸਾਹਿਬ ਜਿਹੜੇ ਨੇ, ਜਿਨ੍ਹਾਂ ਨੇ ਬਹੁਤ ਭਲਾਈ ਦੇ ਕੰਮ ਕੀਤੇ ਨੇ, ਬੜੇ ਲੜਕੇ ਲੜਕੀਆਂ ਨੂੰ ਜਿਹੜੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਫਸੇ ਹੋਏ ਸੀ, ਉਹਨਾਂ ਨੇ ਆਪਣੇ ਖਰਚੇ ਤੇ ਉਹਨਾਂ ਨੂੰ ਉਹਨਾਂ ਦੇ ਮਾਪਿਆਂ ਦੇ ਹਵਾਲੇ ਕਰ ਦਿੱਤਾ ਹੈ ਔਰ ਉਹ ਲੈਬੋਰਟਰੀ ਖੋਲ ਰਹੇ ਨੇ ਜਿੱਥੇ ਕਿ ਪੱਚੀ ਤੋਂ ਤੀਹ ਪਿੰਡਾਂ ਨੂੰ ਉਸ ਲੈਬੋਰਟਰੀ ਦਾ ਫਾਇਦਾ, ਬੜੇ ਸਸਤੇ ਟੈਸਟ ਹੋਇਆ ਕਰਨਗੇ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਜੀ ਇਹ ਜਿਹੜੀ ਟੀਮ ਹੈ, ਇਹ ਲੈਬੋਰਟਰੀ ਕੰਨੀ ਤੁਰੀ ਹੈ, ਇਹਨਾਂ ਦਾ ਅਸੀਂ ਬਾਬਾ ਜੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਇਹਨਾਂ ਨੂੰ ਮਹਾਰਾਜ ਸਮਰੱਥ ਦਿਓ, ਚੜ੍ਹਦੀ ਕਲਾ ਰੱਖਿਓ, ਦੁਨੀਆ ਦਾ ਭਲਾ ਹੋਵੇ, ਗਰੀਬਾਂ ਅਮੀਰਾਂ ਦਾ ਭਲਾ ਹੋਵੇ, ਇਸ ਲਵੇ ਲਾਉਣ ਦੇ ਲੋਕਾਂ ਦਾ ਦੁੱਖ ਦੂਰ ਹੋਵੇ, ਦੁੱਖ ਦੀ ਸ਼ਨਾਖਤ ਹੋਵੇ।
ਹੂੰ
ਹੁਣ ਬਾਹਰ ਕਿਤੇ ਜਾਂਦਾ ਕੋਈ, ਕਿਤੇ ਜਾਂਦਾ ਕੋਈ, ਸ਼ਨਾਖਤ ਨਹੀਂ ਹੁੰਦੀ ਹੈਗੀ।
ਹੂੰ ਹੂੰ
ਇੱਥੇ ਸਾਨੂੰ ਤਾਂ ਬਹੁਤ ਸੁੱਖ ਹੋ ਜੂਗਾ ਇਲਾਕੇ ਨੂੰ ਜੇ ਇਹ ਗੱਲ ਬਣ ਜੇ।
ਬਿਲਕੁਲ।
ਮੈਂ ਅਸੀਂ ਤਾਂ ਬਹੁਤ ਬਾਬਾ ਜੀ ਦਾ ਧੰਨਵਾਦ ਕਰਦੇ ਹਾਂ ਵੀ ਕਰਾਓ ਬਾਬਾ ਜੀ।
ਅੱਜ ਹਜ਼ਾਰਾਂ ਰੁਪਏ ਪ੍ਰਧਾਨ ਜੀ ਖਰਚ ਕਰਕੇ ਪਹਿਲਾਂ ਉਹਦੇ ਟੈਸਟ ਹੁੰਦੇ, ਕਈ ਵਾਰੀ ਤਾਂ ਅਸੀਂ ਇਲਾਜ ਹੀ ਨਹੀਂ ਕਰਵਾ ਪਾਉਂਦੇ ਕਿਉਂਕਿ ਟੈਸਟ ਹੀ ਬਹੁਤ ਮਹਿੰਗੇ ਹੋਏ ਪਏ ਨੇ।
ਹਾਂਜੀ, ਉਹ ਗਰੀਬ ਆਦਮੀ ਇੱਥੇ ਹੀ ਰਹਿ ਜਾਂਦਾ, ਟੈਟ ਹੁੰਦੇ, ਪੈਸਾ ਹੁੰਦਾ, ਇਹ ਟੈਟ ਕਰੇ ਨਹੀਂ ਜਾਂਦੇ, ਉਹ ਬਿਮਾਰੀ 'ਚ ਮਰ ਜਾਂਦਾ ਜਾਂ ਉਹ ਕਬਰਾਮ ਤਾਂ ਕਿੱਥੇ ਉਹਨਾਂ ਨੂੰ।
ਹਾਂ ਬਿਲਕੁਲ, ਹਾਏ ਜੀ,
ਜਦ ਹੁਣ ਇੰਨਾ ਉਹਨੂੰ ਰਮਾਨ ਗੱਲ ਪੈਸਾ ਘੱਟ ਬਣੂਗਾ, ਆਰਾਮ ਹੋਊਗਾ।
ਜੀ।
ਇਹ ਤਾਂ ਧੰਨ ਧੰਨ ਕਰੂਗੀ ਦੁਨੀਆ ਇਲਾਕੇ ਦੀ।
ਅੱਛਾ, ਦੂਜੇ ਪਾਸੇ ਪ੍ਰਧਾਨ ਜੀ, ਜਿਹੜਾ ਸੌ ਰੁਪਏ ਦਾ ਟੈਸਟ ਹੈ ਉਹ ਦਸ ਵਿੱਚ ਹੋਏਗਾ, ਜਿਹੜਾ ਚਾਰ ਹਜ਼ਾਰ ਦਾ ਟੈਸਟ ਉਹ ਚਾਰ ਸੌ ਰੁਪਏ ਵਿੱਚ ਹੋਏਗਾ ਔਰ ਕਈ ਟੈਸਟ ਪ੍ਰਧਾਨ ਜੀ ਫ੍ਰੀ ਹੋਣਗੇ।
ਐਡੋ ਉੱਪਰ ਦੀ ਹੋਰ ਕੋਈ ਉਪਰਾਲਾ ਨਹੀਂ ਜਿੰਨਾ ਇਹ ਕਮ- ਜਿਹੜੀ ਚੱਲੀ ਆ ਟੀਮ, ਇਹ ਅਸੀਂ ਧੰਨਵਾਦ ਕਰਦੇ ਵੀ ਐਡੋ ਉੱਪਰ ਦੀ ਕੋਈ ਉਪਰਾਲਾ ਨਹੀਂ ਜਿਹੜਾ ਇੰਨਾ ਸਹੂਲਤ ਦੇ ਰਹੇ ਇਲਾਕੇ ਨੂੰ।
ਜੀ। ਜੀ।
ਇਲਾਕਾ ਇਹਨਾਂ ਦੇ ਗੈਲ ਜੁੜੂਗਾ, ਇਲਾਕਾ ਇਹਨਾਂ ਦੇ ਗੈਲ ਜੁੜੂਗਾ।
ਬਿਲਕੁਲ।
ਜਦ ਇਹਨਾਂ ਦੇ ਟੈਸਟ ਸਹੀ ਆਉਣਗੇ, ਦਵਾਈਆਂ ਬੂਟੀਆਂ ਚੰਗੀਆਂ ਮਿਲਣਗੀਆਂ, ਫਿਰ ਇਲਾਕਾ ਵੀ ਤਾਂ ਕਹੂਗਾ ਵੀ ਸਾਨੂੰ ਇੱਥੇ ਅਰਮਾਨ ਹੁੰਦਾ ਹੈ।
ਬਿਲਕੁਲ ਬਿਲਕੁਲ।
ਹਾਂ, ਉਹ ਇਲਾਕੇ ਦੇ ਵਿੱਚ ਜਿਹੜੀ ਜੈ ਜੈਕਾਰ ਜਿਵੇਂ ਹੁਣ ਬਾਬਾ ਜੀ ਦੀ ਹੋਈ ਵੀ ਇੱਕ ਨਾ ਉਹਨਾਂ ਦੀ ਵੀ ਹੋਊਗੀ ਜਦੋਂ ਟੀਮ ਦੀ।
ਧੰਨਵਾਦ ਜੀ।
ਹਾਂ ਜੀ।
ਬਿਲਕੁਲ ਬਿਲਕੁਲ। ਦੋਸਤੋ, ਇਹ ਪ੍ਰਧਾਨ ਸਾਹਿਬ ਨੇ ਜਿਹੜੇ ਗੁਰੂ ਘਰ ਦੇ ਵਿੱਚ ਸੇਵਾਦਾਰ ਦੇ ਤੌਰ ਤੇ ਸੇਵਾ ਨਿਭਾ ਰਹੇ ਨੇ ਔਰ ਕਿੰਨੀ ਸ਼ਿੱਦਤ ਦੇ ਨਾਲ ਗੱਲਬਾਤ ਕੀਤੀ ਹੈ, ਪੂਰੀ ਡਿਟੇਲ ਇਹਨਾਂ ਨੇ ਦੱਸੀ ਹੈ। ਮੇਰੇ ਨਾਲ ਅਗਲੇ ਸਾਡੇ ਬਹੁਤ ਹੀ ਰਿਸਪੈਕਟਡ ਰੋਸ਼ਨ ਸਿੰਘ ਜੀ, ਜਿਹੜੇ ਕਿ ਜਨਰਲ ਸਕੱਤਰ ਦੇ ਤੌਰ ਤੇ ਸੇਵਾਵਾਂ ਦੇ ਰਹੇ ਨੇ, ਆਪਾਂ ਉਹਨਾਂ ਦੇ ਨਾਲ ਵੀ ਕਰਦੇ ਹਾਂ ਗੱਲਬਾਤ। ਹੋਰ ਇਸ ਇਲਾਕੇ ਦੇ ਵਿੱਚ ਲੈਬੋਰਟਰੀ ਖੁੱਲ ਰਹੀ ਹੈ ਅੰਬੇਡਕਰ ਊਰਜਾ ਭਵਨ ਦੇ ਵਿੱਚ, ਜਿੱਥੇ ਕਿ ਬੜੇ ਸਸਤੇ ਜਿਹੜੇ ਟੈਸਟ ਹੈ, ਘੱਟੋ ਘੱਟ ਸੇ ਡੇਢ ਦੋ ਸੌ ਟੈਸਟ ਹੋਏਗਾ, ਜਿਨ੍ਹਾਂ ਵਿੱਚੋਂ ਬਹੁਤ ਸਾਰੇ ਮੁਫਤ ਵੀ ਹੈ। ਬਿਨਾਂ ਕਿਸੇ ਜਾਤ ਪਾਤ ਦੇ, ਊਚ ਨੀਚ ਦੇ ਤੁਸੀਂ ਉੱਥੇ ਟੈਸਟ ਕਰਵਾ ਸਕਦੇ ਹੋ। ਇਸ ਬਾਰੇ ਆਪ ਜੀ ਦੇ ਕੀ ਵਿਚਾਰ?
ਦੇਖੋ, ਜਿਹੜਾ ਇਹ ਅੰਬੇਡਕਰ ਊਰਜਾ ਭਵਨ ਹੈਗਾ, ਸਾਡੇ ਤੋਂ ਅੱਧਾ ਕਿਲੋਮੀਟਰ ਦੀ ਵਿੱਥ 'ਤੇ ਆ।
ਜੀ। ਬਿਲਕੁਲ।
ਜਦੋਂ ਕੋਈ ਪ੍ਰੋਗਰਾਮ ਉਹ ਕਰਵਾਉਂਦੇ ਨੇ, ਸ਼੍ਰੀ ਫਕੀਰ ਚੰਦ ਜੱਸਲ ਜੀ ਜਿਹੜੇ ਪ੍ਰਧਾਨ ਸਾਹਿਬ ਨੇ, ਬਹੁਤ ਸਤਿਕਾਰ ਕਰਦੇ ਨੇ ਸਾਡਾ।
ਹੂੰ ਜੱਸਲ।
ਅਸੀਂ ਜਾਂਦੇ ਹਾਂ, ਸਾਨੂੰ ਉਹਨਾਂ ਦਾ ਮੈਸੇਜ ਵੀ ਆਉਂਦਾ, ਅਸੀਂ ਬਕਾਇਦਾ ਸਾਡੇ ਕੋਲ ਵੀ ਉਹ ਆਉਂਦੇ ਨੇ ਅਤੇ ਅਸੀਂ ਵੀ ਉੱਥੇ ਜਾਂਦੇ ਹਾਂ।
ਹੂੰ ਬਿਲਕੁਲ। ਜੀ।
ਮੈਂ ਕਿਹਾ ਤੁਹਾਨੂੰ ਇੱਕ ਗੱਲ ਮੈਂ ਹੋਰ ਦੱਸਣੀ ਚਾਹੁੰਦਾ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਫੁਲਵਾੜੀ ਵਿੱਚੋਂ ਸ਼ਹੀਦ ਬਾਬਾ ਜੈ ਸਿੰਘ ਜੀ ਖਲਕਟ ਹੋਏ, ਠੀਕ ਹੈ ਨਾ ਜੀ।
ਜੀ। ਹੂੰ ਖਟਕਲ।
ਸਿੱਖ ਦੀ ਕੋਈ ਜਾਤ ਨਹੀਂ, ਠੀਕ ਹੈ।
ਨਹੀਂ ਜੀ ਨਹੀਂ।
ਪਰ ਦੇਖੋ, ਉਹ ਤੋਂ ਅੱਗੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਹੋਏ, ਜਿਨ੍ਹਾਂ ਨੇ ਕਿੰਨਾ ਸੰਘਰਸ਼ ਕਰਕੇ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਉੱਪਰ ਚੱਕਣ ਦੀ ਬਹੁਤ ਜ਼ਿਆਦਾ ਉਹਨਾਂ ਨੇ ਚੁੱਕਿਆ ਅਤੇ ਕੋਸ਼ਿਸ਼ ਜਿੰਨੀ ਮਤਲਬ ਉਹਨਾਂ ਦੀ ਉਮਰ ਸੀ ਲਾਈ ਉਹਨਾਂ ਨੇ।
ਬਿਲਕੁਲ। ਕੌਮ ਨੂੰ ਬਿਲਕੁਲ ਬਿਲਕੁਲ। ਜੀ।
ਅਤੇ ਦੂਜੀ ਗੱਲ, ਉਹਨਾਂ ਦੀ ਮਤਲਬ ਉਹਨਾਂ ਦੇ ਨਾਮ 'ਤੇ ਇੱਥੇ ਅੰਬੇਡਕਰ ਊਰਜਾ ਭਵਨ ਬਣਿਆ ਬਾਬਾ ਸਾਹਿਬ ਦੇ ਨਾਮ 'ਤੇ।
ਹੂੰ ਬਿਲਕੁਲ। ਜੀ ਜੀ।
ਅਤੇ ਉੱਥੇ ਮਤਲਬ ਜਿਹੜੀ ਉਹ ਅੰਬੇਡਕਰ ਊਰਜਾ ਭਵਨ ਬਣਿਆ, ਪਹਿਲਾਂ ਛੋਟਾ ਸੀ ਉਹ, ਅੱਜ ਉਹ ਤੀਜੀ ਮੰਜ਼ਿਲ ਨੂੰ ਪਹੁੰਚ ਗਿਆ, ਚੌਥੀ ਮੰਜ਼ਿਲ ਦੀ ਸ਼ੁਰੂਆਤ ਹੋਣੀ ਆ, ਠੀਕ ਹੈ ਨਾ।
ਹੂੰ ਚੌਥੀ ਮੰਜ਼ਿਲ ਦੀ ਸ਼ੁਰੂਆਤ ਹੋ ਚੁੱਕੀ ਜੀ, ਹੋ ਗਈ ਹੈ ਜੀ।
ਉੱਥੇ ਸਾਨੂੰ ਅਸੀਂ ਵੀ ਗਏ ਸੀ ਉਸ ਟਾਈਮ, ਮਹਾਰਾਣੀ ਪ੍ਰਨੀਤ ਕੌਰ ਜੀ ਵੀਹ ਲੱਖ ਰੁਪਏ ਦਾ ਉਹ ਉਹਨਾਂ ਨੂੰ ਪੈਕੇਜ ਦੇ ਕੇ ਗਏ ਨੇ, ਠੀਕ ਹੈ ਨਾ।
ਜੀ ਜੀ ਦਿੱਤਾ ਚੌਥੀ ਮੰਜ਼ਿਲ ਲਈ, ਬਿਲਕੁਲ ਵਧ ਰਿਹਾ।
ਮਤਲਬ ਉਹ ਵੀ ਦਿਨ ਪਰ ਦਿਨ ਉਹ ਵੱਧ ਰਿਹਾ ਹੈ। ਵੱਧ ਕਿਉਂ ਰਿਹਾ ਹੈ? ਕਿਉਂਕਿ ਉਹ ਉੱਥੇ ਸੇਵਾਵਾਂ ਦੇ ਰਹੇ ਨੇ ਸਭ ਲੋਕਾਂ
ਔਰ ਸੱਚ ਦਾ ਸੱਚ ਜਿੱਥੇ ਹੋਏਗਾ ਉਹ ਵਧੇਗਾ ਹੀ ਵਧੇਗਾ ਸਰ।
ਨੂੰ। ਹਾਂ, ਅਤੇ ਆਪ ਨੇ ਆਪ ਜੀ ਨੇ ਗੱਲ ਕੀਤੀ ਹੈ ਲੈਬੋਰਟਰੀ ਦੀ।
ਜੀ।
ਜਿਹੜੀ ਲੈਬੋਰਟਰੀ ਹੈ, ਦੇਖੋ ਮੈਂ ਸਮਝਦਾ ਵੀ ਟੈਸਟ ਤੋਂ ਬਿਨਾਂ ਇੱਕ ਹਨੇਰੇ 'ਚ ਦਵਾਈ ਖਾਣ ਵਾਲੀ ਗੱਲ ਹੈ।
ਹੂੰ ਬਿਲਕੁਲ।
ਹੁਣ ਦੇਖੋ, ਸਾਡੇ ਪਿੰਡਾਂ ਦੇ ਲੋਕ ਜਿੰਨੇ ਅਸੀਂ ਪਿੱਛੇ ਆ ਗਏ ਸਾਰੇ, ਅਸੀਂ ਪਟਿਆਲੇ ਜਾਣ ਦੀ ਬਜਾਏ ਵੱਡੀਆਂ ਲੈਬੋਰਟਰੀਆਂ ਜਾਵਾਂਗੇ, ਸਾਡਾ ਪੈਸਾ ਬਹੁਤ ਖਰਚ ਹੋਊਗਾ।
ਹੂੰ ਹੂੰ ਬਿਲਕੁਲ ਬਿਲਕੁਲ।
ਜਿਹੜਾ ਪੰਜ ਹਜ਼ਾਰ ਟੈਸਟ ਸਾਡਾ ਇੱਥੇ ਪੰਜ ਸੌ ਰੁਪਏ 'ਚ ਹੋਊਗਾ, ਅਸੀਂ ਕਿਉਂ ਜਾਵਾਂਗੇ ਉੱਥੇ?
ਬਿਲਕੁਲ। ਕਿਉਂ ਜਾਵਾਂ?
ਪਹਿਲੀ ਗੱਲ ਤਾਂ ਅਸੀਂ ਪੰਜ ਹਜ਼ਾਰ ਟੈਸਟ ਨਹੀਂ ਕਰਵਾ ਸਕਦੇ। ਉਹਦੀ ਦਵਾਈ ਜਿਹੜੀ ਅਸੀਂ ਐਵੇਂ ਡਾਕਟਰ ਨੂੰ ਕਹਿ ਕੇ ਲੈ ਲੈਂਦੇ ਹਾਂ, ਡਾਕਟਰ ਆਪਣੇ ਹਿਸਾਬ ਨਾਲ ਦਵਾਈ ਦੇ ਦਿੰਦਾ, ਕੰਮ ਕਰ ਗਈ ਕਰ ਗਈ, ਨਾ ਕਰ ਗਈ ਉਹ ਨਾ ਕਰੀ।
ਬਿਲਕੁਲ। ਸਰਬੱਤ ਦਾ ਭਲਾ ਚੈਰੀਟੇਬਲ ਦੇ ਜਿਹੜੇ ਓਨਰ ਨੇ ਡਾਕਟਰ ਐਸ ਪੀ ਸਿੰਘ ਓਬਰਾਏ ਸਾਹਿਬ, ਜਿਨ੍ਹਾਂ ਨੇ ਪੂਰੇ ਭਾਰਤ ਦੇ ਵਿੱਚ ਲੈਬੋਰਟਰੀਆਂ ਖੋਲ੍ਹੀਆਂ ਨੇ, ਔਰ ਉਹ ਪਿਛਲੇ ਦਿਨ ਉਹਨਾਂ ਦੀ ਟੀਮ ਆਈ, ਉਹਨਾਂ ਨੇ ਦੇਖਿਆ ਤੇ ਇਸ ਇਲਾਕੇ ਦੇ ਵਿੱਚ ਤਾਂ ਲੋਕ ਬੜੇ ਇਸ ਗੱਲ ਨੂੰ ਲੈ ਕੇ ਬੜੇ ਖੁਸ਼ ਨੇ ਕਿ ਚਲੋ ਕਈ ਲੋਕ ਤਾਂ ਇੰਨੇ ਮਹਿੰਗੇ ਟੈਸਟ ਸੁਣ ਕੇ ਇਲਾਜ ਕਰਾਉਣਾ ਹੀ ਬੰਦ ਕਰ ਦਿੰਦੇ ਆ।
ਦੇਖੋ, ਜਿਹੜੇ ਸ਼੍ਰੀ ਐਸ ਪੀ ਓਬਰਾਏ ਸਿੰਘ ਜੀ ਨੇ, ਉਹ ਬਹੁਤ ਹੀ ਲੋਕਾਂ ਨੂੰ ਦੇਸ਼ ਵਿਦੇਸ਼ 'ਚ ਵੀ ਆਪਣੇ ਪੂਰੇ ਮਤਲਬ ਭਾਰਤ ਵਿੱਚ ਵੀ ਉਹ ਸੇਵਾਵਾਂ ਦੇ ਰਹੇ ਨੇ, ਠੀਕ ਹੈ ਨਾ।
ਜੀ ਜੀ ਦੇ ਰਹੇ।
ਜਿੱਥੇ ਵੀ ਕਿਸੇ ਨੂੰ ਕੋਈ ਭੀੜ ਪੈਂਦੀ ਹੈ, ਸਭ ਤੋਂ ਅੱਗੇ ਹੋ ਕੇ ਉਹ ਕੰਮ ਕਰਦੇ ਨੇ।
ਕੰਮ
ਜਿਨ੍ਹਾਂ ਨੇ, ਅਸੀਂ ਤਾਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਹ ਜਗ੍ਹਾ ਬਾ- ਆਪਣਾ ਅੰਬੇਡਕਰ ਊਰਜਾ ਭਵਨ ਦੀ ਜਗ੍ਹਾ ਚੁਣੀ, ਜਿਹਦੇ ਨਾਲ ਸਾਡੇ ਇਲਾਕੇ ਨੂੰ, ਗਰੀਬ ਅਮੀਰ ਨੂੰ, ਔਰ ਹੋਰ ਵੀ ਗੱਲ ਹੈਗੀ ਆ, ਉੱਥੇ ਕਿਸੇ ਜਾਤ ਪਾਤ ਦੀ ਗੱਲ ਨਹੀਂ ਹੈਗੀ ਵੀ ਇੱਥੇ ਗਰੀਬ ਆਊਗਾ, ਉੱਥੇ ਜਿਹੜਾ ਮਰਜ਼ੀ ਚਲਾ ਜਾਵੇ, ਹਰੇਕ ਦਾ ਟੈਸਟ, ਜੇ ਗਰੀਬ ਦਾ ਟੈਸਟ ਦਸ ਰੁਪਏ 'ਚ ਹੋ ਰਿਹਾ ਹੈ ਤਾਂ ਅਮੀਰ ਦਾ ਟੈਸਟ ਵੀ ਦਸ ਰੁਪਏ 'ਚ ਹੋਊਗਾ, ਉੱਥੇ ਇਹ ਗੱਲ ਨਹੀਂ।
ਚੁਣੀ ਆ, ਬਿਲਕੁਲ ਜੀ ਜੀ ਬਿਲਕੁਲ ਹੂੰ ਹੂੰ ਬਿਲਕੁਲ ਦਸ ਹੀ ਹੋਏਗਾ। ਬਹੁਤ
ਤੇ ਦੂਜੀ ਗੱਲ ਆ, ਜਿਹੜੇ ਟੈਸਟ ਨੇ ਉਹ ਟੈਸਟਾਂ ਕਾਰਨ ਦ- ਅਮ ਆਪਣਾ ਟੈਸਟ ਕਰਵਾ ਕੇ ਦਵਾਈ ਸਹੀ ਰੇਖਾ ਦੇ ਨਾਲ ਉਹ ਦਵਾਈ ਲੈ ਸਕਣਗੇ, ਉਹਨਾਂ ਦਾ ਰੋਗ ਠੀਕ ਹੋਊਗਾ।
ਲੈ ਸਕ ਬਿਲਕੁਲ
ਜੇਕਰ ਉਹ ਟੈਸਟ ਨਹੀਂ ਕਰਵਾਉਣਗੇ, ਦਵਾਈ ਤੀਰ ਤੁੱਕੇ ਨਾਲ ਲਈ ਜਾਵਾਂਗੇ ਆਪਾਂ, ਆਪਣੇ ਅੰਦਰ ਟੈਸਟ ਜਿਹੜੇ ਨੇ ਉਹ ਡਾਕਟਰ ਨੂੰ ਪਤਾ ਨਹੀਂ ਲੱਗਦਾ ਕਿ ਉਹ ਹਨੇਰਾ ਹੈ, ਹਾਂ ਵਿੱਚ ਹੈ ਜਾਂ ਨਹੀਂ ਹੈ।
ਬਿਲਕੁਲ ਨਹੀਂ ਲੱਗ ਬਿਲਕੁਲ ਉਹ ਹਨੇਰਾ ਆ, ਪਤਾ ਨਹੀਂ ਕੀ ਵਿੱਚ ਹੈ ਜਾਂ ਕੀ ਨਹੀਂ ਹੈ। ਸੋ ਦੋਸਤੋ, ਮੇਰੇ ਬਹੁਤ ਹੀ ਰਿਸਪੈਕਟਡ ਸਾਡੇ ਖਜ਼ਾਨਚੀ ਸਾਹਿਬ, ਜਿਹੜੇ ਕਿ ਉੱਨੀ ਸੌ ਸਤੱਤਰ ਦੇ ਵਿੱਚ ਇਸ ਸੰਸਥਾ ਦੇ ਸ਼ਹੀਦ ਬਾਬਾ ਜੈ ਸਿੰਘ ਜੀ ਖਲਕਟ, ਸਰਦਾਰ ਕਰਮ ਸਿੰਘ ਜੀ, ਜਿਹੜੇ ਕਿ ਉਸ ਸਮੇਂ ਉੱਨੀ ਸੌ ਸਤੱਤਰ ਨੌ ਮੈਂਬਰੀ ਕਮੇਟੀ ਦੇ ਪ੍ਰਧਾਨ ਚੁਣੇ ਗਏ ਸੀ, ਜਿਨ੍ਹਾਂ ਚੋਂ ਅੱਠ ਇਸ ਦੁਨੀਆ ਤੇ ਫਿਜ਼ੀਕਲੀ ਤੌਰ ਤੇ ਨਹੀਂ ਹੈ, ਲੇਕਿਨ ਉਹਨਾਂ ਦੀਆਂ ਸੇਵਾਵਾਂ ਅੱਜ ਵੀ ਯਾਦ ਕੀਤੀਆਂ ਜਾ ਰਹੀਆਂ ਨੇ। ਬਸ ਇਹਨਾਂ ਤੋਂ ਪੁੱਛਿਆ ਗਿਆ ਸੀ ਵੀ ਜਿਹੜੀ ਅੰਬੇਡਕਰ ਊਰਜਾ ਭਵਨ ਦੇ ਵਿੱਚ ਲੈਬੋਰਟਰੀ ਬਣਨ ਜਾ ਰਹੀ ਹੈ, ਉਸ ਦਾ ਫਾਇਦਾ ਪੱਚੀ ਤੋਂ ਤੀਹ ਪਿੰਡਾਂ ਨੂੰ ਫਾਇਦਾ ਹੋਏਗਾ। ਇਹਨਾਂ ਨੇ ਬਹੁਤ, ਰੌਸ਼ਨ ਸਿੰਘ ਜੀ ਨੇ ਵਧੀਆ ਗੱਲ ਕੀਤੀ ਹੈ ਕਿ ਸਾਡੇ ਟੈਸਟ ਤੋਂ ਬਾਅਦ ਹੀ ਸਰੀਰ ਦੀ ਬਿਮਾਰੀ ਦਾ ਪਤਾ ਲੱਗੇਗਾ ਕਿ ਇਸ ਦੇ ਸਰੀਰ ਦੇ ਵਿੱਚ ਇਸ ਪੁਆਇੰਟ ਤੇ ਆਹ ਪ੍ਰੋਬਲਮ ਹੈ। ਔਰ ਇੰਨੇ ਮਹਿੰਗੇ ਟੈਸਟ ਨੇ ਕਿ ਕਈ ਵਾਰ ਅਸੀਂ ਮਹਿੰਗੇ ਟੈਸਟਾਂ ਤੋਂ ਘਬਰਾ ਕੇ ਇਲਾਜ ਵੀ ਬੰਦ ਕਰ ਦਿੰਦੇ ਆ ਔਰ ਛੋਟੀਆਂ-ਮੋਟੀਆਂ ਗੋਲੀਆਂ ਖਾ ਕੇ ਜ਼ਿੰਦਗੀ ਨੂੰ ਪਿਆਰੇ ਹੋ ਜਾਂਦੇ ਆ। ਪਰ ਦੋਸਤੋ, ਹੁਣ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈ। ਅੰਬੇਡਕਰ ਊਰਜਾ ਭਵਨ ਦੇ ਵਿੱਚ ਬਕਾਇਦਾ ਤੌਰ ਤੇ ਜਿਹੜੀ ਹੈ ਸਰਬੱਤ ਦਾ ਭਲਾ ਟਰਸਟ ਦੇ ਵੱਲੋਂ, ਜਿਨ੍ਹਾਂ ਦੇ ਓਨਰ ਨੇ, ਜਿਨ੍ਹਾਂ ਦੇ ਬਾਨੀ ਨੇ ਡਾਕਟਰ ਐਸ ਪੀ ਸਿੰਘ ਓਬਰਾਏ ਸਾਹਿਬ, ਉਹਨਾਂ ਨੇ ਜਗ੍ਹਾ ਸਿਲੈਕਟ ਕਰ ਲਈ ਹੈ। ਬਾਰਨ ਦੇ ਨੇੜੇ ਤੇੜੇ ਪੰਦਰਾਂ ਤੋਂ ਵੀਹ ਤੋਂ ਜ਼ਿਆਦਾ ਪਿੰਡਾਂ ਨੂੰ ਜਿਹੜਾ ਹੈ ਇਸ ਲੈਬੋਰਟਰੀ ਦਾ ਫਾਇਦਾ ਹੋਏਗਾ। ਸੋ ਦੋਸਤੋ, ਸ਼ਹੀਦ ਬਾਬਾ ਜੈ ਸਿੰਘ ਜੀ ਖਲਕਟ, ਜਿਨ੍ਹਾਂ ਦੇ ਇਤਿਹਾਸ ਬਾਰੇ ਇਹਨਾਂ ਨੇ ਚਾਨਣਾ ਪਾਇਆ, ਅਸੀਂ ਹੋਰ ਵੀ ਸਮੇਂ-ਸਮੇਂ ਸਿਰ ਇਹਨਾਂ ਨੂੰ ਤਕਲੀਫ ਦਿੰਦੇ ਰਹਾਂਗੇ ਔਰ ਇਹਨਾਂ ਦੇ ਛੁਪੇ ਹੋਏ ਇਤਿਹਾਸ ਨੂੰ ਪੂਰੀ ਦੁਨੀਆ ਦੇ ਵਿੱਚ ਪਹੁੰਚਾਉਣ ਦੀ ਜੋ ਸੇਵਾ ਸਾਡੀ ਸ਼ਹੀਦਾਂ ਨੇ ਲਗਾਈ ਹੈ, ਉਸ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਮੇਰੇ ਨਾਲ ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, YouTube channel POSU-NAMA ਲਈ ਪਾਵਰ ਆਫ ਸੋਸ਼ਲ ਯੂਨਿਟੀ ਦੀ ਪਿੰਡ ਬਾਰਨ ਤੋਂ।